ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ, ਨਮਸਕਾਰ, ਕਿਆ ਹਾਲ ਚਾਲ ਹੈ? ਠੀਕ ਠਾਕ ਹੋ ਜੀ? ਆਹ ਜਿਹੜੀ ਮੈਂ ਤੁਹਾਨੂੰ ਜ਼ਮੀਨ ਦਿਖਾ ਰਿਹਾ ਬਾਈ ਜੀ, ਇਹ ਜ਼ਮੀਨ ਬਹੁਤ ਹੀ ਕਮਰਸ਼ੀਅਲ ਜ਼ਮੀਨ ਹੈਗੀ ਤੇ ਇਹ ਬਾਦਲ ਦੇ ਬਿਲਕੁਲ ਨੇੜੇ ਪੈ ਜਾਂਦੀ ਆ ਤੇ ਡੱਬਵਾਲੀ ਤੋਂ 4 ਕਿਲੋਮੀਟਰ ਦੇ ਉੱਪਰ, ਜੀਟੀ ਰੋਡ ਦੇ ਉੱਪਰ। ਆਹ ਜਿਹੜੇ ਪਹਿਲਾਂ ਮੈਂ ਜ਼ਮੀਨ ਸਮਝ ਲਓ ਮੇਰੇ ਤੋਂ, ਇਹ ਜਿਹੜਾ ਸਾਹਮਣੇ ਖੇਤ ਤੁਹਾਨੂੰ ਦਿਖਾਈ ਦਿੰਦਾ ਸਾਰਾ, ਇਹ ਇਕੱਠਾ ਟੱਕ ਹੈਗਾ। 3 ਕਿੱਲਿਆਂ ਤੋਂ ਉੱਪਰ ਇਹਦਾ ਫਰੰਟ ਹੈਗਾ। ਆਹ ਉਹ ਦੂਰ ਤੱਕ ਮਤਲਬ ਤੁਹਾਨੂੰ ਦਿਖਾਈ ਦਿੰਦਾ ਗਾ। ਇਹ 22 ਕਿੱਲੇ ਜ਼ਮੀਨ, ਚਾਰ ਮੋਟਰਾਂ ਤੇ ਆਹ ਜਿਹੜਾ ਤੁਹਾਨੂੰ ਰਸਤਾ ਵੀ ਦਿਖਾਈ ਦਿੰਦਾ, ਇਹਦੇ ਉੱਪਰਲੇ ਪਾਸੇ ਵੀ ਸਾਰਾ ਫਰੰਟ ਆ ਗਿਆ। ਰਸਤਾ ਵੀ ਕੱਢ ਕੇ ਉੱਪਰ ਦੀ ਲਾਤਾ ਇਹਦੇ। ਮਤਲਬ ਜਿਹੜਾ ਇਹ ਵੈਸੇ ਤਾਂ ਮੋਟਰ ਤੇ ਨੂੰ ਜਾਂਦਾ ਸੀਗਾ, ਪਰ ਇਹ ਆ ਜਿਹੜੀ ਸੱਜੇ ਪਾਸੇ ਹੁਣ ਤੁਹਾਨੂੰ ਜ਼ਮੀਨ ਦਿਖਾ ਰਿਹਾ ਨਾ, ਆ ਜ਼ੂਮ ਕਰਕੇ ਮਾੜਾ ਜਿਹਾ ਦਿਖਾ, ਆਹ ਸਾਰਾ ਵਿੱਚ ਆ ਗਿਆ। ਜਿਹੜੀ ਇਹ ਪਹੀ ਆ ਹੁਣ ਉਹ ਉੱਪਰਲੀ ਵੱਟ ਦੇ ਕੋਲ ਦੀ, ਜਿੱਥੇ ਉਹ ਸੋਲਰ ਦਿਖਾਈ ਦਿੰਦਾ, ਉਹਦੇ ਉੱਪਰ ਦੀ ਮਤਲਬ ਕੱਢਤੀ ਇਹ ਜਿਹੜਾ ਇਹ ਰਸਤਾ ਵੀ ਸੀਗਾ। ਇਹ ਸਾਰਾ ਟੱਕ ਇਕੱਠਾ ਤੇ ਜਿਹਦੇ 'ਚ 3 ਕਿੱਲਿਆਂ ਤੋਂ 4 ਕਿੱਲਿਆਂ ਦੇ ਕਰੀਬ ਫਰੰਟ ਹੈਗਾ, ਚਾਰ ਮੋਟਰਾਂ ਨੇ। ਵੱਡੀ ਡੱਬਵਾਲੀ ਜਿਹੜੀ ਰੋਡ ਹੈਗੀ, ਉਹ ਰੋਡ ਦੇ ਉੱਪਰ ਇਹ ਪੈ ਜਾਂਦਾ, ਬਿਲਕੁਲ ਸਮਾਨਾਂਤਰ ਰੋਡ ਹੈਗੀ। ਮਤਲਬ ਇੱਕ ਤਾਂ ਆਮ ਰੋਡ ਉੱਚੀ ਹੁੰਦੀ ਆ ਨਾ, ਰੋਡ ਉੱਚੀ ਨਹੀਂ ਬਿਲਕੁਲ ਹੀ। ਇਹ ਜਿਹੜੀ ਖੌਬ ਵਾਲੀ ਲੰਬੀ, ਲੰਬੀ ਤੋਂ ਮਹਿਣਾ ਪਿੰਡ ਤੇ ਮਹਿਣੇ ਪਿੰਡ ਤੋਂ ਆਪਾਂ ਡੱਬਵਾਲੀ, ਇਹ ਮਹਿਣੇ ਪਿੰਡ ਦੇ ਕੋਲੇ ਖੜ੍ਹੇ ਹਾਂ ਅਸੀਂ। ਡੱਬਵਾਲੀ ਤੋਂ ਜ਼ਮੀਨ ਪੂਰੀ ਸਹੀ ਐਗਜ਼ੈਕਟ 4 ਕਿਲੋਮੀਟਰ ਤੇ ਜ਼ਮੀਨ ਆ। ਉੱਦਾਂ ਨਹਿਰੀ ਪਾਣੀ ਵੀ ਆ, ਪਰ ਇਹ ਜ਼ਮੀਨ ਕਮਰਸ਼ੀਅਲ ਹੈ। ਇੱਥੇ ਸਾਰੀਆਂ ਆਲੇ ਦੁਆਲੇ ਜਮੀਨਾਂ ਨੇ ਜਿਹੜੀਆਂ ਉਹ ਵਿਕੀਆਂ ਹੋਈਆਂ ਨੇ, ਬਹੁਤ ਵੱਡੇ ਵੱਡੇ ਪ੍ਰੋਜੈਕਟ ਲੱਗੇ ਹੋਏ ਨੇ। ਮਤਲਬ ਕੋਈ ਵੀ ਐਸਾ ਜ਼ਮੀਨ ਨਹੀਂ ਹੈਗੀ, ਹਰ ਇੱਕ ਤਰ੍ਹਾਂ ਦੇ ਇੱਥੇ ਮਤਲਬ ਵੱਡੇ ਵੱਡੇ ਮਾਲ, ਵੱਡੀਆਂ ਵੱਡੀਆਂ ਚੀਜ਼ਾਂ ਬਣ ਗਈਆਂ। ਤੇ ਇੱਥੋਂ ਬਿਲਕੁਲ ਅੱਗੇ ਫਿਰ ਨਾਲ ਹੀ ਭਾਰਤਮਾਲਾ ਰੋਡ ਜਿਹੜੀ ਨਵੀਂ ਨਿਕਲੀ ਆ, ਉਹ ਨਿਕਲ ਗਈ। ਜਿੱਥੋਂ ਹੁਣ ਅਸੀਂ ਖੜ੍ਹੇ ਆ, ਇੱਥੋਂ ਥੋੜ੍ਹਾ ਅੱਗੇ ਜਾ ਕੇ ਆਪਣਾ ਜਿਹੜੀ ਭਾਰਤਮਾਲਾ ਰੋਡ ਨਵੀਂ ਨਿਕਲੀ ਆ, ਉਹਦੇ ਤੇ ਚੜ੍ਹ ਕੇ ਖੱਬੇ ਹੱਥ ਬਠਿੰਡੇ ਨੂੰ ਚਲੇ ਜਾਂਦੇ ਆ। ਬਠਿੰਡਾ ਵੀ ਇੱਥੋਂ ਮਤਲਬ ਨੇੜੇ ਪੈ ਜਾਂਦਾ ਤੇ ਡੱਬਵਾਲੀ ਤਾਂ ਜਮਾਂ ਹੀ ਤੁਹਾਨੂੰ ਮੈਂ ਦੱਸੀ ਜਾਂਦਾ 4 ਕਿਲੋਮੀਟਰ ਤੇ ਬਾਦਲ ਜਿਹੜਾ ਪਿੰਡ ਹੈ, ਉਹ ਵੀ ਬਿਲਕੁਲ ਹੀ ਨੇੜੇ ਆ। ਤੇ ਇਹ ਮੰਨ ਲਓ ਤੁਸੀਂ ਬਹੁਤ ਹੀ ਕਮਾਲ ਦਾ ਇਲਾਕਾ ਹੈਗਾ। ਔਰ ਜ਼ਮੀਨ ਆ ਦੇਖੋ, ਜੀਟੀ ਰੋਡ ਜਿਹੜੀ ਮੈਂ ਤੁਹਾਨੂੰ ਦਿਖਾਉਣਾ, ਜ਼ਮੀਨ ਜੀਟੀ ਰੋਡ ਦੇ ਜਮਾਂ ਬਰਾਬਰ ਆ। ਆ ਦੇਖੋ, ਬਿਲਕੁਲ ਇੱਥੇ ਕੋਈ ਉਚਾਈ ਦੇ ਵਿੱਚ ਨਹੀਂ ਹੈਗੀ ਰੋਡ ਤੇ ਆ ਬਰਾਬਰ ਸਮਾਨਾਂਤਰ ਮਤਲਬ ਜਿਹੜੀ ਹੈਗੀ ਆ ਇਹ ਸੜਕ ਇਹਦੇ ਨੇੜੇ ਪੈਂਦੀ ਆ। ਤੇ ਇਹ ਕਮਰਸ਼ੀਅਲ, ਤੁਸੀਂ ਸੌਦਾ ਲੈ ਸਕਦੇ ਹੋ ਤੇ ਦੇਖ ਸਕਦੇ ਹੋ।
ਹਾਂ, ਇਹਦੇ 'ਚ ਮੈਂ ਤੁਹਾਨੂੰ ਨਾ ਨਾਲ ਥੋੜ੍ਹੀ ਜਿਹੀ ਇਹਦੀ ਨਕਸ਼ਾ ਵੀ ਪਾ ਦਿੰਨਾ ਤੇ ਨਾਲ ਇਹਦੀ ਤੁਹਾਨੂੰ ਮੈਂ ਲੋਕੇਸ਼ਨ ਦੀ ਉਹ ਵੀ ਸੈਂਡ ਕਰ ਦਿੰਨਾ ਸਕਰੀਨਸ਼ਾਟ, ਤਾਂ ਕਿ ਤੁਸੀਂ ਸਮਝ ਸਕੋ। ਪਰ ਫਿਲਹਾਲ ਜਿਹਨੇ ਜ਼ਮੀਨ ਲੈਣੀ ਹੁੰਦੀ ਆ, ਉਹ ਤਾਂ ਆ ਕੇ ਦੇਖੂਗਾ ਜ਼ਮੀਨ ਜਦੋਂ, ਫੇਰ ਪਤਾ ਲੱਗੂਗਾ। ਪਰ ਏਰੀਆ ਜਿਹੜਾ ਹੈਗਾ ਉਹ ਤੁਸੀਂ ਦੇਖ ਕੇ ਹੀ ਸਮਝ ਸਕਦੇ ਹੋ। ਪਰ ਫਿਲਹਾਲ ਉੱਦਾਂ ਤਾਂ ਮਤਲਬ ਨਹੀਂ ਜੱਜਮੈਂਟ ਹੁੰਦੀ ਉਨੀ, ਪਰ ਫਿਰ ਵੀ ਜਿਹੜਾ ਬੰਦਾ ਇੱਧਰੋਂ ਲੈਣ ਵਾਲਾ ਉਹਨੂੰ ਤਾਂ ਪਤਾ ਹੀ ਆ, ਮਲੋਟ ਫਿਰ ਇੱਥੋਂ ਨੇੜੇ ਪੈ ਜਾਂਦਾ। ਤੇ ਇਹ ਜਿਹੜਾ ਇਲਾਕਾ ਹੀ ਹੈਗਾ ਨਾ, ਇਹ ਬਹੁਤ ਕਮਾਲ ਦਾ ਇਲਾਕਾ ਹੈਗਾ ਔਰ ਵੱਡੀਆਂ ਰੋਡਾਂ ਦਾ ਜਾਲ ਵਿਛਿਆ ਪਿਆ ਇੱਥੇ। ਔਰ ਬਿਲਕੁਲ ਨੇੜੇ ਮਾਲ, ਮਤਲਬ ਵੱਡੀਆਂ ਵੱਡੀਆਂ ਬਿਲਡਿੰਗਾਂ, ਸਕੂਲ, ਕਾਲਜ, ਪੈਟਰੋਲ ਪੰਪ, ਹੋਰ ਜਿੰਨੇ ਵੀ ਮੰਨ ਲਓ ਤੁਸੀਂ। ਬਾਕੀ ਜਿਹੜੀਆਂ ਜਮੀਨਾਂ ਨੇਗੀਆਂ, ਉਹਨਾਂ ਨੂੰ ਕੰਪਨੀਆਂ ਨੇ, ਵੱਡੀਆਂ ਕੰਪਨੀਆਂ ਨੇ ਚੱਕਿਆ ਹੋਇਆ, ਸਾਰੀਆਂ ਪਿੱਲਰ ਲੱਗ ਲੱਗ ਕੇ ਮਤਲਬ ਜਮੀਨਾਂ ਵਿਕੀਆਂ ਹੋਈਆਂ ਨੇ ਤੇ ਕੋਈ ਕੋਈ ਹੀ ਜ਼ਮੀਨ ਹੈ ਜਿਹੜੀ ਮਤਲਬ ਮਾਲਕਾਂ ਕੋਲੇ ਆ। ਇਹ ਮਾਲਕੀ ਸੌਦਾ ਹੈ ਔਰ ਤਕਸੀਮ ਸੌਦਾ, ਬਿਲਕੁਲ ਤਕਸੀਮ ਤੇ ਮਾਲਕੀ ਦਾ ਸੌਦਾ ਹੈਗਾ, ਕਮਰਸ਼ੀਅਲ ਸੌਦਾ ਬਾਈ ਜੀ। ਮੈਂ ਤੁਹਾਨੂੰ ਫੇਰ ਕਲੀਅਰ ਕਰ ਦਿਆਂ, ਕਿਉਂਕਿ ਇਹਦੇ 'ਚ ਜਿਹੜਾ ਰੇਟ ਹੈਗਾ ਉਹ ਕਮਰਸ਼ੀਅਲ ਰੇਟ ਲੱਗਣਾ ਹੈਗਾ ਤੇ ਲੇਕਿਨ ਸਹੂਲਤਾਂ ਸਾਰੀਆਂ ਨੇ, ਚਾਰ ਮੋਟਰਾਂ, ਨਹਿਰੀ ਪਾਣੀ ਤੇ ਇਹ ਚੀਜ਼ਾਂ ਮਤਲਬ ਤੁਸੀਂ ਦੇਖ ਸਕਦੇ ਹੋ, ਤਾਂ ਕਿ ਅਗਰ ਬੰਦਾ ਕੋਈ ਖੇਤੀਬਾੜੀ ਦੇ ਹਿਸਾਬ ਨਾਲ ਵੀ ਨਾਲ ਰੱਖਣਾ ਚਾਹੁੰਦਾ ਤਾਂ ਵੀ ਕੋਈ ਉਹ ਨਹੀਂ, ਪਰ ਫਿਲਹਾਲ ਇਹ ਕਮਰਸ਼ੀਅਲ ਲਈ ਹੈਗਾ। ਆਹ ਜਿਹੜੀ ਮੋਟਰ ਤੇ ਨੂੰ ਪਹੀ ਜਾਂਦੀ ਸੀ, ਇਹ ਕੱਢ ਕੇ ਪਰਲੇ ਪਾਸੇ ਕਰਤੀ। ਹੁਣ ਕਣਕ ਵੱਢ ਕੇ ਐਤਕੀਂ ਇਹਦੀ ਪਹੀ ਵੀ ਉੱਪਰ ਦੀ ਅਸੀਂ ਘੁਮਾ ਦਿਆਂਗੇ ਤਾਹਾਂ ਦੀ। ਉਹ ਤੁਸੀਂ ਮਤਲਬ ਇਹਨੂੰ ਕਣਕ ਤੱਕ ਹੀ ਆ ਬਸ, ਅਪ੍ਰੈਲ ਤੱਕ। ਉਦੋਂ ਬਾਅਦ ਇਹਦਾ ਜਿਹੜਾ ਸਾਰਾ ਉੱਪਰ ਦੀ ਸਿਸਟਮ ਬਣਾਤਾ। 3.5 ਕਿੱਲਿਆਂ ਤੋਂ ਉੱਪਰ ਉੱਪਰ ਫਰੰਟ ਹੈਗਾ, 3.5 ਕਿੱਲਿਆਂ ਤੋਂ ਮਤਲਬ ਘੱਟ ਨਹੀਂ ਹੈਗਾ। ਔਰ ਬਿਲਕੁਲ ਜਿਹੜਾ ਖੱਬੇ ਪਾਸੇ ਨਾਲ ਬਿਲਡਿੰਗਾਂ ਲੱਗ ਜਾਂਦੀਆਂ ਨੇਗੀਆਂ ਔਰ ਰੋਡ ਦੇ ਬਰਾਬਰ ਹੈ, ਜਿਹੜੀ ਮੇਨ ਚੀਜ਼ ਹੁੰਦੀ ਹੈ ਸਾਰਿਆਂ ਤੋਂ ਜ਼ਿਆਦਾ, ਕਿਉਂਕਿ ਆਹ ਦੇਖੋ, ਇਹ ਰੋਡ ਜਿੱਥੇ ਆਹ ਮੇਰੀਆਂ ਗੱਡੀਆਂ ਖੜ੍ਹੀਆਂ ਨੇ ਨਾ ਸਾਡੀਆਂ, ਇਹ ਰੋਡ ਦੇ ਉੱਪਰ ਖੜ੍ਹੀਆਂ ਨੇ ਜਮਾਂ। ਆਹ ਦੇਖੋ, ਉਹ ਸਾਹਮਣੇ ਗੱਡੀ ਮੇਰੀ ਦੇਖੋ, ਝਾਤ ਮਾਰੋ ਮਾੜੀ, ਜ਼ੂਮ ਕਰਕੇ ਦਿਖਾ। ਆਹ ਦੇਖੋ, ਬਿਲਕੁਲ ਹੀ ਬਰਾਬਰ ਰੋਡ ਹੈਗੀ ਆ। ਉਹ ਦੇਖੋ, ਉਹ ਕਾਰ ਲੰਘ ਗਈ ਨਾ, ਐਂ ਦੇਖ ਲਓ, ਬਿਲਕੁਲ ਸਮਾਨ ਅੰਤਰ, ਕੋਈ ਅੱਧੇ ਫੁੱਟ ਦਾ ਵੀ ਫਰਕ ਨਹੀਂ ਹੈਗਾ ਕੋਈ। ਨਹੀਂ, ਆਮ ਖਾਸ ਕੀ ਹੁੰਦਾ, ਇਹ ਵੱਡੀਆਂ ਰੋਡਾਂ ਨੇ ਜਿਹੜੀਆਂ, ਉਹ ਉੱਚੀਆਂ ਲੰਘ ਜਾਂਦੀਆਂ ਨੇ। ਪਹਿਲਾਂ ਤਾਂ ਜ਼ਮੀਨ 'ਚ ਕਰੋੜਾਂ ਦਾ ਭਰਤ ਹੀ ਪੈ ਜਾਂਦਾ, ਫਿਰ ਵੈਸੇ ਵੀ ਨਹੀਂ ਕੋਈ ਗੱਲ ਬਣਦੀ। ਇਹਦੀ ਲੋਕੇਸ਼ਨ ਜਿਹੜੀ ਬਹੁਤ ਟੌਪ ਦੀ, ਔਰ ਲਵੇ ਲਾਉਣੇ ਵੀ ਪੁਲ ਨਹੀਂ ਤੁਹਾਨੂੰ ਦਿਖਾਈ ਦਿਊ। ਇਹ ਵੀ ਨਹੀਂ ਵੀ ਭਾਈ ਜਮੇ ਨਾਲ ਹੀ ਕੋਈ ਵੱਡੀ ਆਪਣੇ ਉੱਚੀ ਸੜਕ ਸ਼ੁਰੂ ਹੋ ਗਈ। ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।